ਹੈਲੋ ਜੀ, ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਨੇ ਜੀਰਾ ਆਲੂ ਤਾਂ ਬਹੁਤ ਸੁਣੇ ਹੋਣਗੇ, ਪਰ ਅੱਜ ਆਪਾਂ ਬਣਾਵਾਂਗੇ ਜੀਰਾ ਕੱਦੂ। ਤੇ ਆਓ ਤੁਹਾਨੂੰ ਦਿਖਾਉਂਦੇ ਆ ਇਹਦੀ ਫੁੱਲ ਰੈਸਪੀ। ਉਹਦੇ ਵਾਸਤੇ ਆਪਾਂ ਨੇ ਲੈਤੇ ਨੇ ਕੱਦੂ ਤੇ ਪਿਆਜ਼, ਥੋੜਾ ਜਿਹਾ ਅਦਰਕ ਤੇ ਜੀਰਾ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਆਓ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਿਆਜ਼। ਪਿਆਜ਼ ਇਹਦੇ ਵਿੱਚ ਨਾ ਤਿੰਨ ਚਾਰ ਪਿਆਜ਼ ਪੈਣਗੇ, ਫਿਰ ਇਹ ਜ਼ਿਆਦਾ ਟੇਸਟੀ ਬਣਦੀ ਹੈ। ਤੇ ਪਿਆਜ਼ਾਂ ਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਥੋੜਾ ਜਿਹਾ ਚਿਰ ਭੁੰਨਾਂਗੇ, ਜ਼ਿਆਦਾ ਨਹੀਂ, ਮਤਲਬ ਕਿ ਬਰਾਊਨ ਜੇ ਕਰਾਂਗੇ ਬਸ। ਹਾਂਜੀ, ਪਿਆਜ਼ ਨੂੰ ਹਲਕੇ ਜਿਹੇ ਬਰਾਊਨ ਕਰਕੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਆਪਾਂ ਨੇ ਥੋੜਾ ਜਿਹਾ ਅਦਰਕ ਕਟਿੰਗ ਕੀਤਾ ਸੀ। ਇਹਨੂੰ ਵੀ ਆਪਾਂ ਚੰਗੇ ਤਰੀਕੇ ਨਾਲ ਭੁੰਨਣਾ ਹੈ। ਦੇਖੋ, ਪਹਿਲਾਂ ਜੀਰਾ ਪਾਇਆ ਆਪਾਂ ਨੇ, ਫਿਰ ਪਿਆਜ਼ ਪਾਏ ਨੇ। ਇਹ ਜਿਹੜੇ ਜੀਰਾ ਕੱਦੂ ਹੈ ਨਾ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ, ਕਿਉਂਕਿ ਇਹ ਸੁੱਕੀ ਸਬਜ਼ੀ ਹੁੰਦੀ ਹੈ, ਜਿੱਦਾਂ ਕਿ ਆਪਣੇ ਆਲੂਆਂ ਦੀ ਹੁੰਦੀ ਹੈ, ਬਿਲਕੁਲ ਉਸੇ ਤਰੀਕੇ ਦੀ ਹੁੰਦੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਆਪਾਂ ਹੁਣ ਇਹਦੇ ਵਿੱਚ ਐਡ ਕਰ ਦਾਂਗੇ ਕੱਦੂ। ਦੇਖੋ, ਇਹ ਕੱਦੂ ਵੀ ਆਪਣੇ ਘਰ ਦਾ ਹੀ ਹੈ। ਇਹਦੀ ਹੈ ਨਾ ਜਾਣਕਾਰੀ ਚਾਹੁੰਦੇ ਹੋ ਤੁਸੀਂ ਬੇਲਾਂ ਦੀ ਵੀ ਕਿੱਦਾਂ ਉਹਨੂੰ ਉਗਾਉਣਾ ਚਾਹੀਦਾ, ਵੀ ਕਿੱਦਾਂ ਹਨਾ ਔਰਗੈਨਿਕ ਤਰੀਕੇ ਦੇ ਨਾਲ ਉਗਾਉਣਾ ਚਾਹੀਦਾ, ਇਹਦੀ ਵੀ ਰੈਸਪੀ ਤੁਹਾਨੂੰ ਬਲਕਿ ਪੂਰੀ ਵੀਡੀਓ ਆਪਣੇ ਚੈਨਲ ਤੇ ਮਿਲ ਜੇਗੀ, ਤਾਂ ਤੁਸੀਂ ਚੈਨਲ ਤੇ ਜਾ ਕੇ ਸਰਚ ਕਰਕੇ ਦੇਖ ਸਕਦੇ ਹੋ। ਆਪਣੇ ਚੈਨਲ ਦਾ ਨਾਮ Maa ka pyar or vlogs ਆ। ਹੁਣ ਆਪਾਂ ਸਾਰੇ ਕੱਦੂ ਨੂੰ ਵੀ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਕਰਾਂਗੇ ਮਸਾਲੇ ਐਡ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਹਲਦੀ ਪਾਊਡਰ, ਜ਼ਿਆਦਾ ਆਪਾਂ ਇਹਦੇ ਵਿੱਚ ਹੋਰ ਕੁਝ ਨਹੀਂ ਪਾਉਂਦੇ ਹੈਗੇ, ਤੇ ਥੋੜੀ ਜਿਹੀ ਲਾਲ ਮਿਰਚ ਪਾਊਡਰ, ਬਸ ਟੇਸਟ ਅਨੁਸਾਰ ਪਾ ਸਕਦੇ ਹੋ। ਨਮਕ ਜਿੰਨੀ ਕੁ ਤੁਹਾਡੀ ਹੈ ਨਾ ਵੈਜੀਟੇਬਲ ਹੈਗੀ, ਤੁਸੀਂ ਉਹਦੇ ਹਿਸਾਬ ਦੇ ਨਾਲ ਨਮਕ ਮਿਰਚ ਤਾਂ ਐਡ ਕਰ ਸਕਦੇ ਹੋ। ਹੁਣ ਆਪਾਂ ਕਰ ਦਾਂਗੇ ਮਿਕਸ। ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਵਾਂਗੇ, ਬਸ ਇੱਦਾਂ ਹੀ ਕਵਰ ਕਰਕੇ ਇਹਨੂੰ ਪਕਾਵਾਂਗੇ। ਫਿਰ ਬਾਅਦ ਦੇ ਵਿੱਚ ਆਪਾਂ ਇਹਨੂੰ ਓਪਨ ਕਰ ਦਾਂਗੇ। ਦੇਖੋ, ਆਪਣੇ ਜੀਰਾ ਕੱਦੂ ਬਣ ਕੇ ਰੈਡੀ ਨੇ। ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਥੋੜਾ ਟਾਈਮ ਆਪਾਂ ਇਹਨੂੰ ਰਿੰਨਾਂਗੇ ਤਾਂ ਬਹੁਤ ਹੀ ਟੇਸਟੀ ਬਣੂਗੀ। ਹਾਂਜੀ, ਦੇਖੋ ਆਪਣੇ ਜੀਰਾ ਕੱਦੂ ਬਣ ਕੇ ਬਿਲਕੁਲ ਰੈਡੀ ਨੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਮਿਲਾਂਗੇ ਅਗਲੀ ਵੀਡੀਓ ਤੋਂ, ਤੱਕ ਲਈ ਸਤਿ ਸ਼੍ਰੀ ਅਕਾਲ।